ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਤਿਉਹਾਰਾਂ ਨੂੰ ਲੈ ਕੇ। ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਜਿਹਦੇ ਚੱਲਦੇ ਹੁਣ ਵੱਡੇ ਪੱਧਰ ਤੇ ਮਿਠਾਈਆਂ ਵੀ ਬਾਜ਼ਾਰਾਂ ਦੇ ਵਿੱਚ ਆਉਣਗੀਆਂ। ਪਰ ਹਰ ਵਾਰੀ ਦੇਖਿਆ ਜਾਂਦਾ ਕਿ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਚੰਦ ਪੈਸੇ ਵੱਧ ਕਮਾਉਣ ਦੇ ਵਾਸਤੇ ਦੁਕਾਨਦਾਰਾਂ ਦੇ ਵੱਲੋਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾਂਦਾ। ਉਹਨਾਂ ਨੂੰ ਨਕਲੀ ਮਿਲਾਵਟਖੋਰ ਵਾਲੀਆਂ ਜਿਹੜੀਆਂ ਇਹ ਮਿਠਾਈਆਂ ਨੇ ਉਹ ਪਰੋਸੀਆਂ ਜਾਂਦੀਆਂ ਨੇ, ਦਿੱਤੀਆਂ ਜਾਂਦੀਆਂ ਨੇ, ਜਿਹਦੇ ਚੱਲਦੇ ਲੋਕਾਂ ਨੂੰ ਜਿਹੜਾ ਕਿ ਇਸ ਦੇ ਚੱਲਦੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ। ਹਾਲ ਦੇ ਵਿੱਚ ਦੇਖਿਆ ਗਿਆ ਕਿ ਗੁਰਦਾਸਪੁਰ ਦੇ ਵਿੱਚ ਇੱਕ ਫੈਕਟਰੀ ਜਿੱਥੇ ਕਿ ਬੜੀ ਗੰਦਗੀ ਭਰੇ ਤਰੀਕੇ ਦੇ ਨਾਲ ਮਿਠਾਈਆਂ ਤਿਆਰ ਕੀਤੀਆਂ ਜਾ ਰਹੀਆਂ ਸੀ, ਉੱਥੇ ਹੀ ਮ- ਮੱਖੀਆਂ ਜਿਹੜੇ ਕਿ ਭਿਣਕ ਰਹੀਆਂ ਸੀ। ਇਸ ਤੋਂ ਇਲਾਵਾ ਜਿੱਥੇ ਇਹ ਮਿਠਾਈਆਂ ਤਿਆਰ ਕੀਤੀਆਂ ਜਾ ਰਹੀਆਂ ਸੀ ਉੱਥੇ ਗੰਦਗੀ ਹੀ ਗੰਦਗੀ ਨਜ਼ਰ ਆਈ, ਮਿਲਾਵਟਖੋਰੀ ਵੀ ਨਜ਼ਰ ਆਈ, ਜਿਹਦੇ ਚੱਲਦੇ ਇਸ ਦਾ ਵੀਡੀਓ ਸਾਹਮਣੇ ਆਇਆ ਤਾਂ ਉਸ ਤੋਂ ਬਾਅਦ ਫੂਡ ਸੇਫਟੀ ਵਿਭਾਗ ਵੀ ਸਰਗਰਮ ਹੋਇਆ ਤੇ ਉਹਨਾਂ ਨੇ ਇਸ ਫੈਕਟਰੀ ਦੇ ਵਿੱਚ ਜਾ ਕੇ ਜਦੋਂ ਜਾਂਚ ਕੀਤੀ ਤਾਂ ਉਹ ਵੀ ਹਾਲਾਤ ਦੇਖ ਕੇ ਹੈਰਾਨ ਹੋ ਗਏ, ਕਿਉਂਕਿ ਬੜੀ ਗੰਦਗੀ ਭਰੇ ਤਰੀਕੇ ਦੇ ਨਾਲ ਮਿਠਾਈਆਂ ਤਿਆਰ ਕੀਤੀਆਂ ਜਾ ਰਹੀਆਂ ਸੀ ਤੇ ਇਹਨਾਂ ਮਿਠਾਈਆਂ ਨੂੰ ਜਿਹੜਾ ਕਿ ਬਾਹਰ ਦੁਕਾਨਾਂ ਦੇ ਉੱਤੇ ਵੇਚਿਆ ਜਾਂਦਾ ਸੀ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੁੰਦਾ ਸੀ। ਹਰ ਵਾਰੀ ਦੇਖਿਆ ਜਾਂਦਾ ਕਿ ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ, ਮਿਲਾਵਟਖੋਰੀਆਂ ਨਾਲ ਮਿਲਾਵਟ ਦੇ ਨਾਲ ਭਰੀਆਂ ਮਿਠਾਈਆਂ ਜਿਹੜੇ ਕਿ ਲੋਕਾਂ ਨੂੰ ਵੇਚੀਆਂ ਜਾਂਦੀਆਂ ਨੇ। ਵੱਧ ਪੈਸੇ ਕਮਾਉਣ ਦੇ ਚੱਕਰਾਂ ਦੇ ਵਿੱਚ ਲੋਕਾਂ ਦੇ ਨਾਲ ਜਿਹੜਾ ਕਿ ਅਜਿਹਾ ਖਿਲਵਾੜ ਕੀਤਾ ਜਾਂਦਾ। ਇਸ ਕਰਕੇ ਲੋਕਾਂ ਨੂੰ ਖੁਦ ਚਾਹੀਦਾ ਕਿ ਉਹ ਅਜਿਹੀਆਂ ਬਾਜ਼ਾਰ ਦੀਆਂ ਮਿਠਾਈਆਂ ਤੋਂ ਦੂਰ ਹੀ ਰਹਿਣ, ਕੋਸ਼ਿਸ਼ ਕਰਿਆ ਕਰੋ ਘਰ ਦੇ ਵਿੱਚ ਕੋਈ ਚੀਜ਼ ਤਿਆਰ ਕਰ ਲਈ ਜਾਵੇ ਜਾਂ ਫਿਰ ਫਰੂਟ ਵਗੈਰਾ ਦਾ ਸੇਵਨ ਕੀਤਾ ਜਾਵੇ, ਕਿਉਂਕਿ ਜਿੰਨੇ ਵੀ ਅਸੀਂ ਬਾਜ਼ਾਰ ਦੇ ਵਿੱਚੋਂ ਚੀਜ਼ਾਂ ਖਰੀਦਦੇ ਹਾਂ ਇਹਨਾਂ ਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ। ਨਕਲੀ ਖੋਆ, ਨਕਲੀ ਪਨੀਰ, ਨਕਲੀ ਦੁੱਧ ਜਿਹੜਾ ਕਿ ਅ, ਤਿਆਰ ਕੀਤਾ ਜਾਂਦਾ, ਇਸ ਦੇ ਨਾਲ ਹੀ ਮਿਠਾਈਆਂ ਤਿਆਰ ਕਰਕੇ ਲੋਕਾਂ ਨੂੰ ਵੇਚੇ ਜਾਂਦੇ ਨੇ, ਜੋ ਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੀਆਂ ਨੇ, ਜਿਹਦੇ ਚੱਲਦੇ ਵਿਭਾਗ ਦੇ ਵੱਲੋਂ ਕਾਰਵਾਈ ਕਰ ਦਿੱਤੀ ਗਈ ਹੈ। ਆਓ ਦੇਖਦੇ ਵਿਭਾਗ ਦਾ ਕੀ ਕਹਿਣਾ।
ਅਸੀਂ ਜਿਹੜਾ ਹੈਗਾ ਆ ਅ, ਮਾਨਯੋਗ ਕਮਿਸ਼ਨਰ ਫੂਡ ਤੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਹਦਾਇਤ ਅਨੁਸਾਰ ਸਮੇਂ-ਸਮੇਂ ਤੇ ਜਿਹੜਾ ਆ ਖਾਣ ਪੀਣ ਦੀਆਂ ਵਸਤੂਆਂ ਦੀ ਜਿਹੜੀ ਆ ਸਾਡੇ ਫੂਡ ਸੇਫਟੀ ਟੀਮ ਵੱਲੋਂ ਚੈਕਿੰਗ ਕੀਤੀ ਜਾਂਦੀ ਆ। ਇਸੇ ਦੌਰਾਨ ਅੱਜ ਜਿਹੜਾ ਆ ਤੁਹਾਡੇ ਵੱਲੋਂ ਜਿਹੜਾ ਦੱਸਿਆ ਗਿਆ, ਉਹਦੇ ਸਬੰਧ ਦੇ ਵਿੱਚ ਇੱਥੇ ਇਹ ਪੈਂਦੀ ਆ ਮੇਹਰਚੰਦ ਰੋਡ ਹੈਗੀ ਆ, ਉੱਥੇ ਆ ਕੇ ਜਿਹੜਾ ਅਸੀਂ ਚੈੱਕ ਕੀਤਾ। ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਜਿਹੜਾ ਆ ਇਹਨਾਂ ਨੇ ਇੱਥੇ ਕੰਮ ਜਿਹੜਾ ਆ ਕਰ ਰਹੇ ਹੈਗੇ ਆ। ਪਰ ਗੱਲ ਇੱਦਾਂ ਆ ਵੀ ਜੇ ਖਾਣ ਪੀਣ ਦੀ ਕੋਈ ਵੀ ਚੀਜ਼ ਕੋਈ ਵੀ ਬੰਦਾ ਬਣਾ ਰਿਹਾ ਆ, ਉੱਥੇ ਉਹਨਾਂ ਨੂੰ ਸਾਫ਼ ਸਫਾਈ ਰੱਖਣ ਦੀ ਜਿਹੜੀ ਆ ਪੂਰੀ ਜਿਹੜੀ ਆ ਸਾਡੇ ਵੱਲੋਂ ਜਿਹੜੀ ਆ ਉਹਨਾਂ ਨੂੰ ਜਿਹੜੀ ਹਦਾਇਤ ਦਿੱਤੀ ਜਾਂਦੀ ਆ। ਬਟ ਉਹਦੇ ਬਾਵਜੂਦ ਵੀ ਜੇਕਰ ਇਹ ਜਿੱਦਾਂ ਇੱਥੇ ਸਾਫ਼ ਸਫਾਈ ਇਹਨਾਂ ਨੇ ਚੀਜ਼ਾਂ ਢੱਕ ਕੇ ਨਹੀਂ ਰੱਖੀਆਂ ਜਾਂ ਮਠਾਈਆਂ ਵੀ ਇਹਨਾਂ ਕੋਲ ਜਿਹੜੀਆਂ ਨੰਗੀਆਂ ਪਈਆਂ ਆ, ਉਹਦੇ ਮੁਤਾਬਿਕ ਜਿਹੜਾ ਆ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇਣੇ ਆ ਉਹ ਬਣਦੀ ਅਸੀਂ ਕਾਰਵਾਈ ਜਿਹੜੀ ਆ ਉਹ ਕਰਾਂਗੇ। ਇਸ ਤੋਂ ਇਲਾਵਾ ਜਿਹੜਾ ਆ ਸਾਡੇ ਫੂਡ ਸੇਫਟੀ ਅਫਸਰ ਨੇ ਮੈਡਮ ਵੱਲੋਂ, ਇਹਨਾਂ ਵੱਲੋਂ ਸੈਂਪਲ ਲੈ ਕੇ ਜਿਹੜਾ ਆ ਇਹ ਚੈੱਕ ਕਰਨ ਲਈ ਭੇਜੇ ਜਾਣਗੇ। ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇ ਬਣਦੀ ਕਾਰਵਾਈ ਆ ਉਹ ਜਿਹੜੀ ਆ ਅਸੀਂ ਅਮਲ ਦੇ ਵਿੱਚ ਲਿਆਵਾਂ। ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ, ਜਿਹੜੀ ਗੰਦਗੀ ਪਾਈ ਗਈ ਆ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਆ ਇਹਨਾਂ ਦਾ ਜਿਹੜਾ ਆ ਚਲਾਨ ਜਿਹੜਾ ਆ ਉਹ ਕੱਟਣ ਲੱਗੇ ਆ। ਇਹ ਜੇਕਰ ਉਹ ਚਲਾਨ ਦੇ ਮੁਤਾਬਿਕ, ਅਨਹਾਈਜੀਨਿਕ ਚਲਾਨ ਦੇ ਮੁਤਾਬਿਕ ਚੀਜ਼ ਸਹੀ ਨਹੀਂ ਕਰਦੇ, ਜੋ ਬਣਦੀ ਕਾਰਵਾਈ ਬਣੇ। ਮੈਂ ਤੇ ਮੇਰੇ ਵੀਰ ਜੀ ਤੁਹਾਨੂੰ ਕਹਿ ਰਿਹਾ ਆ, ਜਿਹੜਾ ਸਮਾਨ ਇਹਨਾਂ ਨੇ ਤਿਆਰ ਕੀਤਾ ਆ, ਉਹਦੇ ਸੈਂਪਲ ਭੇਜ ਕੇ ਚੈਕਿੰਗ ਹੋਊਗੀ। ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਅਨਹਾਈਜੀਨਿਕ ਦਾ ਜਿਹੜਾ ਚਲਾਨ ਕੱਟ ਕੇ ਇਹਦਾ ਜਿਹੜਾ ਕੇਸ ਆ, ਉਹ ਮਾਨਯੋਗ ਅਦਾਲਤ ਦੇ ਵਿੱਚ ਲਗਾਇਆ ਜਾਂਦਾ ਆ। ਛੇ ਮਹੀਨੇ ਪਹਿਲਾਂ ਜਿਹੜਾ ਇਹਨਾਂ ਦਾ ਸੈਂਪਲ ਇੱਕ ਜਿਹੜਾ ਸੀ, ਉਹ ਸਬ ਸਟੈਂਡਰਡ ਆਇਆ ਸੀਗਾ, ਉਹ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਆ ਲਗਾਇਆ ਗਿਆ ਸੀਗਾ।
ਫਿਰ ਕਾਰਵਾਈ ਕੀ
ਉਹ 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 ਮਾਨਯੋਗ ਅਦਾਲਤ ਵੱਲੋਂ ਜਿਹੜਾ ਉਹਦਾ ਫੈਸਲਾ ਕੀਤਾ ਜਾਂਦਾ।
ਫਿਰ ਵੀ ਕਰ ਰਹੇ ਸਾਰੇ। ਤੇ ਫਿਰ ਇਹਨੂੰ
ਇਹ ਇਹ ਅਸੀਂ ਜਿਹੜਾ ਹੈਗਾ ਆ ਅਗਲੇ ਦੀ ਪ੍ਰੈਮਿਸਿਸ ਦੇ ਵਿੱਚ ਉਹਨੂੰ ਇਹੀ ਤੇ ਕਹਿ ਰਹੇ ਆ ਜੀ, ਇਹਨੂੰ ਅਸੀਂ ਅਨਹਾਈਜੀਨਿਕ ਚਲਾਨ ਦਾ ਕੱਟ ਕੇ ਉਹਦੇ ਅਕੋਰਡਿੰਗਲੀ ਜੋ ਸਾਡਾ ਫੂਡ ਸੇਫਟੀ ਸਟੈਂਡਰਡ ਐਕਟ ਕਹਿੰਦਾ, ਉਹਦੇ ਅਕੋਰਡਿੰਗਲੀ ਅਸੀਂ ਬਣਦੀ ਕਾਰਵਾਈ ਕਰਾਂਗੇ। ਪਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹਨਾਂ ਨੂੰ ਨਹੀਂ, ਹੋਰ ਵੀ ਦੁਕਾਨਦਾਰ ਜਾਂ ਹੋਰ ਵੀ ਜਿਹੜੇ ਚੀਜ਼ਾਂ ਬਣਾ ਕੇ ਵੇਚਦੇ ਆ, ਕਾਈਂਡਲੀ ਉਹਨਾਂ ਨੂੰ ਵੀ ਜਿਹੜਾ ਆ ਇਹ ਆਪਣੇ ਵੱਲੋਂ ਜਿਹੜਾ ਆ ਅਪੀਲ ਕਰਦਾ ਆ ਕਿ ਜੋ ਵੀ ਚੀਜ਼ ਤੁਸੀਂ ਬਣਾਉਂਦੇ ਜੇ, ਉਹ ਅੱਛੇ ਤਰੀਕੇ ਨਾਲ ਤੇ ਸਾਫ਼ ਸੁਥਰੇ ਤਰੀਕੇ ਨਾਲ ਬਣਾਓ, ਤਾਂ ਕਿ ਲੋਕੀ ਜੋ ਤੁਹਾਡੇ ਕੋਲ ਚੀਜ਼ ਖਰੀਦਦੇ ਆ, ਉਹ ਤੇ ਉਹਨਾਂ ਦਾ ਪਰਿਵਾਰ ਤੇ ਸਾਰੀ ਦੁਨੀਆ ਚੰਗੇ ਤਰੀਕੇ ਖਾ ਸਕੇ।
ਸਰ, ਇੱਥੇ ਬੜੀ ਗੰਦਗੀ ਫੈਲੀ ਪਹਿਲਾਂ, ਸਾਰਾ ਕੁਝ ਸਾਫ਼ ਸੁਥਰਾ ਟਾਈਮ
ਚਲੋ ਇਹ ਤੇ ਹੁਣ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਕਿਉਂਕਿ ਜਦੋਂ ਅਸੀਂ ਚੈੱਕ ਕਰਦੇ ਕਰਦੇ ਆਏ ਆ। ਐਕਸ਼ਨ ਵੀਰ ਜੀ, ਮੈਂ ਇਹੀ ਕਹਿ ਰਿਹਾ ਜੀ, ਸਾਡੇ ਫੂਡ ਸੇਫਟੀ ਅਫਸਰ ਜਿਹੜੇ ਨੇ ਉਹ ਇੱਕ ਤੇ ਸੈਂਪਲ ਲੈ ਰਹੇ ਆ, ਇੱਕ ਇਹਨਾਂ ਦਾ ਅਨਹਾਈਜੀਨਿਕ ਚਲਾਨ ਕੱਟਣ ਲੱਗੇ ਆ। ਤੇ ਜੇ ਉਹ ਸਫਾਈ ਕਰਕੇ ਪ੍ਰੋਪਰਲੀ ਜਿਹੜਾ ਆ ਨਹੀਂ ਦੱਸਦੇ ਆ, ਤੇ ਫਿਰ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇ ਨਾਲ ਅਗਲੀ ਬਣਦੀ ਕਾਰਵਾਈ ਆ, ਉਹ ਅਮਲ ਦੇ ਵਿੱਚ ਜ਼ਰੂਰ ਲਿਆਂਦੀ ਜਾਏਗੀ। ਮੇਰੇ ਵੀਰ ਜੀ, ਉਹਦੇ ਵਿੱਚ ਜਿਹੜਾ ਆ ਚਲਾਨ ਅਸੀਂ ਸੈਂਪਲ ਵਗੈਰਾ ਜਿਹੜੇ ਆ ਉਹ ਭਰੇ ਆ। ਅੱਜ ਵੀ ਜਿਹੜਾ ਆ ਸਵੇਰੇ ਜਦੋਂ ਮੇਰੀ ਅਹ, ਇਹਨਾਂ ਨਾਲ ਗੱਲ ਹੋਈ ਆ ਭਾਈ ਸਾਹਿਬ ਉਹਨਾਂ ਨਾਲ, ਉਦੋਂ ਵੀ ਅਸੀਂ ਬਾਹਰ ਚੈਕਿੰਗ ਤੇ ਸੀਗੇ, ਸੈਂਪਲ ਭਰੇ ਸੀਗੇ, ਭਰ ਰਹੇ ਸੀਗੇ, ਔਰ ਉਹਦੇ ਅਕੋਰਡਿੰਗਲੀ ਜਿਹੜਾ ਆ ਇਹ ਮੌਕੇ ਤੇ ਟਾਈਮ ਦੇ ਟਾਈਮ ਹੀ ਭਰਦੇ ਰਹਿੰਦੇ ਆ।
ਤੁਹਾਡੇ ਜਿਹੜੇ ਫੂਡ ਸੇਫਟੀ ਅਫਸਰ ਕਹਿੰਦਾ ਫੋਨ ਹੀ ਨਹੀਂ ਫੋਨ ਕਹਿੰਦੇ ਉਹ।
ਮੈਂ ਮੈਂ ਗੱਲ ਇਦਾਂ ਹੁੰਦੀ ਆ ਜੀ ਮੇਰੇ ਵੀਰ ਜੀ, ਉਹ ਸੌ ਪਰਸੈਂਟ ਕੋਆਪਰੇਟ ਕਰਦੇ ਆ, ਔਰ ਹਮੇਸ਼ਾ ਹੀ ਅਸੀਂ ਇੱਕ ਹਮੇਸ਼ਾ ਹੀ ਇਹ ਗੱਲ ਕਰਦੇ ਆ ਵੀ ਅਸੀਂ ਸਾਰੇ ਜਾਣੇ ਜਿੰਨੇ ਵੀ ਜ਼ਿਲ੍ਹੇ ਦੇ ਮੋਹਤਬਰ ਆ, ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਆਪਣੇ ਜ਼ਿਲ੍ਹੇ ਨੂੰ ਸਾਫ਼ ਸੁਥਰਾ ਤੇ ਵਧੀਆ ਜਿਹੜਾ ਆ ਕੰਮ ਕਰਨ ਲਈ ਜਿਹੜਾ
ਪ੍ਰਸ਼ਾਸਨ ਜਿਹੜਾ ਕੋਆਪਰੇਟ ਨਹੀਂ ਕਰਦੇ।
ਹੁਣ ਤੱਕ ਤੁਸੀਂ ਇੰਨੇ ਲੰਮਾ
ਤਾਂ ਉਹਦੇ ਵਿੱਚ ਇਹ ਹੈ ਜੀ, ਜਿਹੜੇ ਸੈਂਪਲ ਜਿਹੜੇ ਆ ਉਹ ਖਰਾਬ ਹੁੰਦੇ ਆ, ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕੀਤੀ ਜਾਂਦੀ।
ਸਾਰੇ ਦੁੱਧ ਪੈਕਟ ਵਾਲਾ ਯੂਜ਼ ਕਰਦੇ ਆ ਇੱਥੇ।
ਉਹ ਇਹ ਜਿਹੜਾ ਹੈਗਾ ਆ ਮਿਲਕ ਆ, ਇਹ ਕਾਹਦੇ ਲਈ ਯੂਜ਼ ਕਰਦੇ ਪਏ, ਉਹਨਾਂ ਕੋਲ ਪੁੱਛਦੇ ਆ ਔਰ ਇਹ ਚੈਕਿੰਗ ਵੀ ਕਰਾਉਂਦੇ ਆ।
ਆ ਬਾਰੇ
ਜੀ ਉਹ ਗੱਲ ਇਹ ਹੁੰਦੀ ਆ, ਅਸੀਂ ਮੈਂ ਤੁਹਾਨੂੰ ਤੇ ਦੱਸ ਰਿਹਾ, ਅਸੀਂ ਤੇ ਕਰ ਰਹੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਆ ਮਹੱਲੇ ਵਾਲੇ ਕਹਿੰਦੇ ਕਈ ਸ਼ਿਕਾਇਤਾਂ ਕਦੇ ਕਾਰਵਾਈ ਕੋਈ ਨਹੀਂ ਹੁੰਦੀ ਇੱਥੇ।
ਨਹੀਂ, ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈ ਜੀ। ਅਸੀਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜੇ ਸੈਂਪਲ ਭਰੇ ਗਏ ਆ, ਉਹਦੀ ਜੋ ਵੀ ਕਾਰਵਾਈ ਆ ਜਿਹੜੀ ਕੋਰਟ ਦੇ ਵਿੱਚ ਚੱਲ ਰਹੀ ਆ, ਉਹਦੇ ਕੋਰਟ ਮਾਨਯੋਗ ਅਦਾਲਤ ਨੇ ਉਹਦਾ ਫੈਸਲਾ ਕਰਨਾ, ਅਸੀਂ ਉਹਦੇ ਵਿੱਚ ਫੈਸਲੇ 'ਚ ਇੰਟਰਫੇਅਰ ਨਹੀਂ ਕਰ ਸਕਦੇ।
ਜਾਮੁਨ ਬਣਾਉਂਦੇ ਜੀ, ਗੁਲਾਬ ਗੁਲਾਬ ਜਾਮੁਨ।
ਅੱਛਾ,
ਹਾਂਜੀ, ਹੋ ਗਏ ਪੰਜ ਛੇ ਮਹੀਨੇ ਹੋ ਗਏ ਜੀ।
ਕਿੰਨੇ
ਕੰਮ ਹੁਣ ਸਟਾਰਟ ਕੀਤਾ, ਉਹ ਅੱਗੇ ਤੋਂ ਆਪਾਂ ਮਗਰੋਂ ਲੈਂਦੇ ਸੀ। ਆਪਾਂ ਖਾ ਲੈਂਦੇ ਹਾਂ ਜੀ, ਆਪਾਂ ਖਾਂਦੇ ਹਾਂ। ਹਾਂਜੀ, ਸਫਾਈ ਤਾਂ ਪ੍ਰੋਪਰ ਚਾਹੀਦੀ ਹੈ ਜੀ।
ਤੇ ਲੱਗਦਾ ਕਿ ਸਫਾਈ ਹੈਗੀ ਇੱਥੇ?
ਭਾਜੀ ਰੋਟੀ ਦਾ ਟਾਈਮ ਹੈ, ਰੋਟੀ ਖਾ ਕੇ ਅਗਲੇ ਨੇ ਸਫਾਈ ਕਰਕੇ ਫੇਰ ਹੀ ਹੈ ਭਾਜੀ। ਸਫਾਈ ਤੇ ਬਰਤਨ ਭਾਂਡੇ ਹੈਗੇ ਆ, ਦੇਖੋ।
ਲੱਗਦਾ ਵੀ ਲਾਗੇ ਬਾਥਰੂਮ ਹੈ, ਨਾਲ ਹੀ ਤੁਸੀਂ ਰੋਟੀ ਬਣਾ ਰਹੇ ਹੋ, ਨਾਲ ਹੀ ਤੁਸੀਂ ਗੁਲਾਬ ਜਾਮੁਨ ਬਣਾ ਰਹੇ ਹੋ।
ਰੋਟੀ ਭਾਜੀ ਇੱਧਰ ਬਣਾਉਂਦੇ ਪਏ, ਬਾਥਰੂਮ ਸਾਈਡ ਤੇ ਹੈਗਾ ਜੀ। ਵੇਸਟ ਭਾਜੀ ਸੂਅਰ ਵਾਲੇ ਲੈਂਦੇ, ਉਹ ਸ਼ਾਮੀ ਆਣ ਕੇ ਲੈ ਜਾਣਗੇ।
ਕਦੇ ਕਿਨੇ ਆ ਕੇ ਚੈੱਕ ਨਹੀਂ ਕੀਤਾ ਕਿ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਨੂੰ?
ਆਉਂਦੇ ਆ ਜੀ। ਨਹੀਂ ਜੀ ਨਹੀਂ, ਕਾਰਵਾਈ ਕਰਦੇ ਆ।
ਕੀ ਕਾਰਵਾਈ ਕੀਤੀ ਹੈ?
ਹਾਂਜੀ, ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ, ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ।
ਕੀ ਕਾਰਵਾਈ ਕਰਦੇ?
ਥੋੜ੍ਹਾ ਜਿਹਾ ਟਾਈਮ ਲਿਆ ਆਪਾਂ ਉਹਨਾਂ ਕੋਲ ਤੇ ਪ੍ਰੋਪਰ ਕਰਾਂਗੇ ਕੰਮ। ਉਹਨਾਂ ਨੇ ਤਾਂ ਅਸੀਂ ਪੰਜ ਛੇ ਮਹੀਨੇ ਦਿੱਤੇ ਸੀ ਸਾਨੂੰ।
ਪੰਜ ਮਹੀਨੇ
ਭਾਜੀ ਜਾਮੁਨ ਦਾ ਆਪਾਂ ਹੁਣ ਕੰਮ ਸ਼ੁਰੂ ਕੀਤਾ, ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ। ਸਾਡਾ ਪਹਿਲਾਂ ਪੇਠੇ ਦਾ ਸੀ, ਉਹ ਸਾਡਾ ਬੰਦ ਹੋ ਗਿਆ ਕੰਮ।
ਜਦੋਂ ਪੰਜ ਤੇ ਫਿਰ ਟਾਈਮ ਕਿੱਦਾਂ ਦੇ ਦਿੱਤਾ ਉਹਨਾਂ ਨੇ ਤੁਹਾਨੂੰ?
ਉਦੋਂ ਕੁਛ ਵੀ ਨਹੀਂ, ਕੰਮ ਬੰਦ ਸੀ ਸਾਡਾ। ਜਦੋਂ ਆਪਾਂ ਐਫ ਐਸ ਆਈ ਅਪਰੂਵਡ ਕਰਾਇਆ ਉਦੋਂ ਜੀ।
ਨਾਂ ਕੀ ਤੁਹਾਡਾ?
ਜੀ ਅਮਨ।
ਉੱਥੇ ਜਦੋਂ ਇਸ ਮਾਮਲੇ ਨੂੰ ਲੈ ਕੇ ਲੋਕਾਂ ਦੇ ਨਾਲ ਅਤੇ ਇਸ ਫੈਕਟਰੀ ਦੇ ਮਾਲਕ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਕਿਹਾ ਕਿ ਉਹ ਤਾਂ ਬੜੀ ਸਫਾਈ ਰੱਖਦੇ ਨੇ, ਪਰ ਜਿਵੇਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਉਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿੰਨੀ ਕੁ ਸਫਾਈ ਹੈ। ਇੱਥੋਂ ਪਤਾ ਲੱਗਦਾ ਕਿ ਕਿਵੇਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ। ਤਿਉਹਾਰਾਂ ਦੇ ਮੱਦੇਨਜ਼ਰ ਦੇਖਿਆ ਜਾਂਦਾ ਕਿ ਮਿਠਾਈ ਵੱਡੇ ਪੱਧਰ ਤੇ ਵਿਕਦੀ ਹੈ ਤੇ ਇਸ ਵਕਤ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਹੋਏ ਅਜਿਹੀਆਂ ਮਿਲਾਵਟ ਭਰੀਆਂ ਚੀਜ਼ਾਂ ਲੋਕਾਂ ਨੂੰ ਵੇਚੀਆਂ ਜਾਂਦੀਆਂ ਨੇ। ਆਓ ਸੁਣਦੇ ਹਾਂ ਕੀ ਕਹਿਣਾ।
ਇੱਥੇ ਨਕਲੀ ਮਠਿਆਈ ਬਣਦੀ ਆ, ਆਪਣੀ ਮਨਮਰਜ਼ੀ ਦੇ ਨਾਲ ਮਠਿਆਈ ਭਰ ਕੇ ਸਾਰੇ ਇੱਥੇ ਦੋ ਪੰਜਾਂ ਸੱਤਾਂ ਡਿਸਟ੍ਰਿਕਟਾਂ ਦੇ ਵਿੱਚ, ਸਟੇਟਾਂ ਦੇ ਵਿੱਚ ਇਹ ਸਪਲਾਈ ਕਰਦੇ ਆ। ਮੈਂ ਡਾਕਟਰ ਪੰਨੂ ਨੂੰ ਬਾਰ-ਬਾਰ ਬੇਨਤੀ ਕੀਤੀ ਵੀ ਇਹ ਇਹਨਾਂ 'ਚ ਕੋਈ ਸੁਧਾਰ ਲਿਆਂਦਾ ਜਾਏ, ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਹਨਾਂ ਕੋਲ ਲਿਆ ਦਾ ਜਾਂ ਕੀ ਗੱਲ ਆ, ਇਹ ਤਾਂ ਪੰਨੂ ਜਾਣਦਾ। ਮੇਰੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ, ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਰੀ ਖੋਲੀ ਜਾਏ, ਇਹਦੀ ਪ੍ਰਾਪਰਟੀ ਦੀ, ਇਹਦੀ ਜੋ ਇਹਨੇ ਜਾਇਦਾਦ ਬਣਾਈ ਆ ਇਹ ਕੰਮਾਂ ਤੋਂ ਪੁੱਠਿਆਂ ਤੋਂ, ਇਹਦੀ ਪ੍ਰਾਪਰਟੀ ਦੀ ਜਾਇਦਾਦ ਕ- ਕ- ਕਰਕੇ ਪੜਤਾਲ ਕਰਕੇ ਤੇ ਇਹਨੂੰ ਘਰ ਨੂੰ ਤੋਰਿਆ ਜਾਏ। ਵੀ ਇਹ ਗਲਤ ਮਠਿਆਈ ਤਿਆਰ ਕਰਦੇ ਆ, ਗਲਤ ਨਹੀਂ ਗਲਤ ਸਾਰਾ ਸਿਸਟਮ ਹੈ ਇਹਨਾਂ ਦਾ।
ਡਿਪਾਰਟਮੈਂਟ
ਇੱਥੇ ਹੋਰ ਵੀ ਹੈਗੀ ਆ, ਇੱਕ ਨਾਲ ਆ, ਆ ਇੱਧਰ ਨਾਲ ਹੈ, ਉਹ ਵੀ ਇਹਨਾਂ ਦੀ ਹੈ। ਮੈਂ ਡਾਕਟਰ ਪੰਨੂ ਮੇਰੇ ਸਾਹਮਣੇ ਖੜੇ ਆ, ਇਹਨਾਂ ਨੂੰ ਖਵਾਓ ਨਾ ਇਹ ਮਠਿਆਈ,
ਇਹੋ ਅਫਸਰ ਆ ਆ ਖਵਾਓ, ਖਵਾਓ ਜੀ,
ਤੁਹਾਡੇ ਸਾਹਮਣੇ ਕਹਿ ਰਹੇ ਆ।
ਖਾਓ ਨਾ ਮੇਰੇ ਸਾਹਮਣੇ ਖਾਓ, ਜਾਂ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ, ਖਾਓ ਖਵਾਓ ਖਾਓ।
ਖਾਓ ਆ ਤੁਹਾਡੇ ਕੋਲ ਆ ਹਾਂ, ਤੁਹਾਨੂੰ ਉਸ ਮੂੰਹ ਤੇ ਕਹਿ ਰਹੇ ਪੰਨੂ ਸਾਹਿਬ, ਤੁਹਾਨੂੰ ਕਹਿੰਦੇ ਮੂੰਹ ਤੇ ਕਹਿ ਰਹੇ ਵੀ ਸ਼ਿਕਾਇਤ, ਤੁਹਾਨੂੰ ਮੂੰਹ ਤੇ ਕਹਿ ਰਹੇ ਜੀ, ਤੁਸੀਂ ਕਦੇ ਆਏ ਨਹੀਂ।
ਡਾਕਟਰ ਸਾਹਿਬ ਤੁਸੀਂ ਖਾਓ ਮਠਿਆਈ, ਖਾਓ ਤੁਸੀਂ, ਜੇ ਚੰਗੀ ਆ ਤੇ ਖਾਓ।
ਆਹੋ, ਤੁਹਾਨੂੰ ਤਿੰਨ ਵਜੇ ਕਹਿੰਦੇ ਸ਼ਿਕਾਇਤਾਂ ਕੀਤੀ, ਤੁਸੀਂ ਕਾਰਵਾਈ ਕਰਦੇ।
ਮੇਰੇ ਵੀਰ ਜੀ, ਅਸੀਂ ਤੇ ਚੈੱਕ ਕਰਾ ਰਹੇ ਹੈਗੇ ਆ।
ਇਹ ਵੀਰ ਜੀ ਵਾਲੀ ਕਿਹੜੀ ਗੱਲ?
ਡੀਐਚਓ ਨਾਲ ਗੱਲ ਕਰਦੇ ਹਾਂ, ਅਸੀਂ ਇਹਨੂੰ ਚੈੱਕ ਕਰਾਉਂਦੇ ਹਾਂ। ਜੇ ਉਹ ਚੀਜ਼ ਉੱਥੇ ਪਾਈ ਜਾਂਦੀ ਤਾਂ ਉਹਨਾਂ ਦੇ ਖਿਲਾਫ ਜਿਹੜੀ ਅਗੇਂਸਟ ਫੂਡ ਸੇਫਟੀ ਐਕਟ ਥੱਲੇ ਜਿਹੜੀ ਕਾਰਵਾਈ ਬਣਦੀ ਉਹ ਅਸੀਂ ਕਰਾਉਂਦੇ ਹਾਂ।
ਫੂਡ ਸੇਫਟੀ ਜਿਹੜੀ ਆ।
ਨਹੀਂ, ਮੈਂ ਗ- ਮੈਂ ਤੁਸੀਂ ਮੇਰੇ ਹੁਣ ਚ ਧਿਆਨ ਚ ਲਿਆਂਦਾ, ਮੈਂ ਹੁਣੇ ਗੱਲ ਕਰਦਾ ਉਹਨਾਂ ਨਾਲ। ਉਹਨਾਂ ਨੂੰ ਕਹਿੰਦੇ ਇਮੀਡੀਏਟ ਲਾਉਂਦੇ ਹਾਂ ਅਸੀਂ ਡਿਊਟੀ। ਆਪ ਕੋ ਕੋਸ਼ਿਸ਼ ਕਰਦਾ ਮੈਂ ਆਪ ਜਾਣਾ, ਨਹੀਂ ਤਾਂ ਉਹਨਾਂ ਨੂੰ ਭੇਜਦੇ ਹਾਂ। ਨਾ ਆਪਾਂ ਇਹ ਲੋਕਾਂ ਦੀ ਜਿਹੜੀ ਸਿਹਤ ਆ ਉਹਦੇ ਨਾਲ ਕੋਈ ਖਿਲਵਾੜ ਕਰਨ ਦੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਹੈ।
ਖੈਰ, ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਤੁਸੀਂ ਕੋਸ਼ਿਸ਼ ਕਰਿਓ ਕਿ ਤੁਸੀਂ ਬਾਜ਼ਾਰਾਂ ਦੇ ਚੀਜ਼ਾਂ ਨੂੰ ਘੱਟ ਹੀ ਘਰ ਦੇ ਵਿੱਚ ਲੈ ਕੇ ਆਇਓ, ਕਿਉਂਕਿ ਇਹ ਸਿਰਫ ਬਿਮਾਰੀਆਂ ਦੇ ਘਰ ਨੇ। ਗੰਦਗੀ ਭਰੀ ਉਹਨਾਂ ਦੇ ਵਿੱਚ ਇਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ, ਨਕਲੀ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ। ਐਨੇ ਦੀ ਮਿਠਾਈ ਨਹੀਂ ਹੁੰਦੀ ਜਿੰਨਾ ਤੁਹਾਡੀਆਂ ਬਿਮਾਰੀਆਂ ਦੇ ਉੱਤੇ ਖਰਚਾ ਆ ਜਾਂਦਾ। ਤਾਂ ਅਜਿਹੀਆਂ ਚੀਜ਼ਾਂ ਤੋਂ ਕੋਸ਼ਿਸ਼ ਕਰਿਆ ਕਰੋ ਕਿ ਦੂਰ ਰਹੋ, ਘਰ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕਰੋ। ਪਰ ਅਜਿਹੀਆਂ ਜੇਕਰ ਤੁਸੀਂ ਖਾਣੀ ਵੀ ਹੁੰਦੀ ਹੈ ਮਿਠਾਈ ਤਾਂ ਕਿਸੇ ਚੰਗੀ ਚੀਜ਼ ਨੂੰ ਹੀ ਦੇਖਿਆ ਕਰੋ ਅਤੇ ਚੰਗੀ ਉਸਦੀ ਜਾਂਚ ਪੜਤਾਲ ਕਰਕੇ ਹੀ ਜਿਹੜੀ ਕਿ ਮਿਠਾਈਆਂ ਖਰੀਦੀਆਂ ਜਾਣ। Bureau report, Azad Soch.